ਸੋ ਸ੍ਰੀਕਲ ਜੀ ਮਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਪਾਣਜੀ ਦੇ ਅਗਵਾਈ ਦੇ ਵਿੱਚ ਜੋ ਵਾਦਾ ਕੀਤਾ ਗਿਆ ਸੀ ਕਿ ਲੋਕਾਂ ਤੱਕ ਜਿਹੜਾ ਹੈ ਸਰਕਾਰ ਨੂੰ ਪਹੁੰਚਾਇਆ ਜਾਊਗਾ ਤਾਂ ਅੱਜ ਪੰਜਾਬ ਦੇ ਅੱਜ ਤੋਂ ਜਿਹੜੀ ਆਪ ਦੀ ਸਰਕਾਰ ਆਪ ਦੇ ਦਵਾਰ ਮਹੀਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਪੰਜਾਬ ਦੇ ਹਰ ਇੱਕ ਪਿੰਡ ਤੱਕ ਪੰਜਾਬ ਦੇ ਹਰ ਇੱਕ ਮਹੱਲੇ ਤੱਕ ਜਿਹੜੀਆਂ ਹੁਣ ਤੱਕ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨੇ ਪੈਂਦੇ ਸੀ ਅੱਜ ਸਰਕਾਰ ਉਹਨਾਂ ਦੇ ਪਿੰਡਾਂ ਦੇ ਵਿੱਚ ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ ਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਗਾ ਮੇਰੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪਿੰਡ ਭਾਉ ਵਾਲ ਤੋਂ ਇਸ ਕੈਂਪ ਦੀ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ 44 ਤਰੀਕਿਆਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਮੌਕੇ ਦੇ ਉੱਤੇ ਹੀ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਨੂੰ ਕਿਸੇ ਮਾਤਾ ਨੂੰ ਕਿਸੇ ਸਾਡੀ ਭੈਣ ਨੂੰ ਕਿਸੇ ਨੌਜਵਾਨ ਵੀਰ ਨੂੰ ਸਰਕਾਰੀ ਦਫ਼ਤਰਾਂ ਦੇ ਘੇੜੇ ਨਹੀਂ ਮਾਰਨੇ ਪੈਣਗੇ ਅੱਜ ਸਾਰੇ ਇੱਕ ਮੁਕੰਮਲ ਮਹਿਕਮਾ ਇਸ ਪਿੰਡ ਦੇ ਵਿੱਚ ਬੈਠਾ ਐ ਐਸਡੀਐਮ ਤੋਂ ਲੈ ਕੇ ਪਟਵਾਰੀ ਤੱਕ ਇਹ ਨਹੀਂ ਕਿ ਫਾਰਮ ਇੱਥੇ ਜੀ ਜਾਓ ਜੀ ਫਾਰਮਿਸ ਤੋਂ ਤਸਦੀਕ ਕਰਾਓ ਖੁਦ ਹਲਕੇ ਦਾ ਐਮਐਲਏ ਇੱਥੇ ਬੈਠਾ ਅਗਰ ਮੇਰੇ ਸਾਈਨ ਦੀ ਲੋੜ ਹੈ ਮੈਂ ਵੀ ਮੌਕੇ ਤੇ ਹੀ ਸਾਈਨ ਕਰੂੰਗਾ ਇਸ ਤੋਂ ਇਲਾਵਾ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਹੈ ਪਿੰਡ ਦੇ ਕੋਈ ਸੜਕ ਕੋਈ ਗਲੀ ਕੋਈ ਨਾਲੀ ਬਣਨ ਵਾਲੀ ਹੈ ਪਿੰਡ ਦੇ ਸਕੂਲ ਦੀ ਕੋਈ ਸਮੱਸਿਆ ਤਾਂ ਸਿੱਖਿਆ ਮਹਿਕਮਾ ਪੀਡਬਲਯੂਡੀ ਮਹਿਕਮਾ ਜਲ ਸਪਲਾਈ ਮਹਿਕਮਾ ਜੰਗਲਾਤ ਮਹਿਕਮਾ ਹਰ ਕਿਸੇ ਦਾ ਮਹਿਕਮਾ ਹਰ ਤਰ੍ਹਾਂ ਦਾ ਜਿਹੜਾ ਮਹਿਕਮਾ ਉਹਦਾ ਕੋਈ ਨਾ ਕੋਈ ਸੰਬੰਧਿਤ ਅਧਿਕਾਰੀ ਜਿਹੜਾ ਹੈ ਉਹ ਮੌਕੇ ਉੱਤੇ ਮੌਜੂਦ ਹੈ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਹੈ ਜਿੰਨੀਆਂ ਸਾਡੀਆਂ ਪੈਨਸ਼ਨਾਂ ਵਾਲੇ ਇਹ ਉਸ ਦਾ ਸਟਾਲ ਹੈ ਉਸ ਤੋਂ ਬਾਅਦ ਇੱਧਰ ਜਰੂਰ ਤੁਸੀਂ ਆ ਜੇਂਦੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਪਿਛਲੇ ਸਮੇਂ 'ਚ ਉਹਨਾਂ ਦੇ ਵਿੱਚ ਇਹ ਰਾਸ਼ਨ ਕਾਰਡ ਦੇ ਵੀ ਕੋਈ ਉਸ ਦਾ ਸਟਾਲ ਹੈ ਇੱਧਰ ਜਰੂਰ ਤੁਸੀਂ ਆਂਦੇ ਹੋ ਇਹ ਪੀ ਡਬਲਯੂ ਡੀ ਮਹਿਕਮਾ ਪਿੰਡ ਦੇ ਵਿੱਚ ਜਾਂ ਕੋਈ ਵੀ ਡਵੈਲਪਮੈਂਟ ਦਾ ਕੰਮ ਹੋਣਾ ਉਹ ਹੈ ਉਸ ਤੋਂ ਬਾਅਦ ਬਿਜਲੀ ਮਹਿਕਮਾ ਤੁਹਾਡਾ ਕੋਈ ਬਿਜਲੀ ਬਿੱਲ ਦੇ ਵਿੱਚ ਜਿ ਕੋਈ ਦਿੱਕਤ ਹੈ ਨਵਾਂ ਮੀਟਰ ਕੋਈ ਵੀ ਕਿਸੇ ਵੀ ਤਰੀਕੇ ਨਾਲ ਬਿਜਲੀ ਮਹਿਕਮੇ ਨਾਲ ਸੰਬੰਧਿਤ ਕੰਮ ਹੈ ਤਾਂ ਉਸ ਦਾ ਸਟਾਲ ਹੈ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਲ ਸਪਲਾਈ ਤੇ ਸੈਨੀਟੇਸ਼ਨ ਮਹਿਕਮੇ ਦਾ ਪਾਣੀ ਦਾ ਕਨੈਕਸ਼ਨ ਹੈ ਪਿੰਡ ਦੇ ਵਿੱਚ ਪਾਣੀ ਦੀ ਦਿੱਕਤ ਹੈ ਉਸ ਦਾ ਸਟਾਲ ਹੈ ਉਸ ਤੋਂ ਬਾਅਦ ਜੋ ਜੋ ਕੰਮ ਪੰਜਾਬ ਦੇ ਸਾਂਝ ਕੇਂਦਰਾਂ ਚ ਤੇ ਸਹੂবিধা ਕੇਂਦਰਾਂ ਚ ਹੁੰਦੇ ਸੀ ਉਸ ਦਾ ਸਟਾਲ ਹੈ ਇਸ ਤੋਂ ਇਲਾਵਾ ਜੰਗਲਾਤ ਮਹਿਕਮਾ ਸਿੱਖਿਆ ਮਹਿਕਮਾ ਹਰ ਤਰੀਕੇ ਦੇ ਹਰ ਸੰਬੰਧਿਤ ਜਿਹੜੇ ਅਧਿਕਾਰੀਓ ਇੱਥੇ ਬੈਠੇ ਤੁਸੀਂ ਦੇਖ ਸਕਦੇ ਹੋ ਤੇ ਪਿੰਡ ਦੇ ਸਾਰੇ ਲੋਕ ਵੀ ਇਕੱਠੇ ਹੋਏ ਆ ਅਸੀਂ ਇੱਥੋਂ ਸ਼ੁਰੂਆਮ ਕਰਨ ਜਾ ਰਹੇ ਹਾਂ ਇਹ ਇੱਕ ਕੋਸ਼ਿਸ਼ ਹੈ ਤੇ ਕੋਸ਼ਿਸ਼ ਕਰਾਂਗੇ ਫਿਰ ਇਸ ਨੂੰ ਹਰ 6 ਮਹੀਨੇ ਚ ਜਿਹੜਾ ਹੈ ਐਦਾਂ ਪਿੰਡ ਦੇ ਵਿੱਚ ਹੀ ਆ ਕੇ ਜਿਹੜਾ ਅਸੀਂ ਇਹ ਕੰਮ ਕਰ ਸਕੇ ਬਹੁਤ ਬਹੁਤ ਧੰਨਵਾਦ ਸ੍ਰੀ ਸ਼੍ਰੀ ਗੱਜ ਜੀ ਮਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਪਾਣ ਜੀ ਦੇ ਅਗਵਾਈ ਦੇ ਵਿੱਚ ਜੋ ਵਾਦਾ ਕੀਤਾ ਗਿਆ ਸੀ ਕਿ ਲੋਕਾਂ ਤੱਕ ਜਿਹੜਾ ਹੈ ਸਰਕਾਰ ਨੂੰ ਪਹੁੰਚਾਇਆ ਜਾਊਗਾ ਤਾਂ ਅੱਜ ਪੰਜਾਬ ਦੇ ਅੱਜ ਤੋਂ ਜਿਹੜੀ ਆਪ ਦੀ ਸਰਕਾਰ ਆਪ ਦੇ ਦਵਾਰ ਮਹੀਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਪੰਜਾਬ ਦੇ ਹਰ ਇੱਕ ਪਿੰਡ ਤੱਕ ਪੰਜਾਬ ਦੇ ਹਰ ਇੱਕ ਮਹੱਲੇ ਤੱਕ ਜਿਹੜੀਆਂ ਹੁਣ ਤੱਕ ਲੋਕਾਂ ਨੂੰ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨੇ ਪੈਂਦੇ ਸੀ ਅੱਜ ਸਰਕਾਰ ਉਹਨਾਂ ਦੇ ਪਿੰਡਾਂ ਦੇ ਵਿੱਚ ਅੱਜ ਤੋਂ ਸ਼ੁਰੂਆਤ ਹੋ ਚੁੱਕੀ ਹੈ ਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਗਾ ਮੇਰੇ ਲਈ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਪਿੰਡ ਭਾਉ ਵਾਲ ਤੋਂ ਇਸ ਕੈਂਪ ਦੀ ਜਿਹੜੀ ਹੈ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ 44 ਤਰੀਕਿਆਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਮੌਕੇ ਦੇ ਉੱਤੇ ਹੀ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਨੂੰ ਕਿਸੇ ਮਾਤਾ ਨੂੰ ਕਿਸੇ ਸਾਡੀ ਭੈਣ ਨੂੰ ਕਿਸੇ ਨੌਜਵਾਨ ਵੀਰ ਨੂੰ ਸਰਕਾਰੀ ਦਫ਼ਤਰਾਂ ਦੇ ਘੇੜੇ ਨਹੀਂ ਮਾਰਨੇ ਪੈਣਗੇ ਸਾਰੇ ਇੱਕ ਮੁਕੰਮਲ ਮਹਿਕਮਾ ਇਸ ਪਿੰਡ ਦੇ ਵਿੱਚ ਬੈਠਾ ਐਸਡੀਐਮ ਤੋਂ ਲੈ ਕੇ ਪਟਵਾਰੀ ਤੱਕ ਇਹ ਨਹੀਂ ਕਿ ਫਾਰਮ ਇੱਥੇ ਜੀ ਜਾਓ ਜੀ ਫਾਰਮਿਸ ਤੋਂ ਤਸਦੀਕ ਕਰਾਓ ਖੁਦ ਹਲਕੇ ਦਾ ਐਮਐਲਏ ਇੱਥੇ ਬੈਠਾ ਅਗਰ ਮੇਰੇ ਸਾਈਨ ਦੀ ਲੋੜ ਹੈ ਮੈਂ ਵੀ ਮੌਕੇ ਤੇ ਹੀ ਸਾਈਨ ਕਰੂੰਗਾ ਇਸ ਤੋਂ ਇਲਾਵਾ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦੀ ਸਮੱਸਿਆ ਪਿੰਡ ਦੇ ਕੋਈ ਸੜਕ ਕੋਈ ਗਲੀ ਕੋਈ ਨਾਲੀ ਬਨਣ ਵਾਲੀ ਹੈ ਪਿੰਡ ਦੇ ਸਕੂਲ ਦੀ ਕੋਈ ਸਮੱਸਿਆ ਤਾਂ ਸਿੱਖਿਆ ਮਹਿਕਮਾ PWD محکمہ ਜਲ ਸਪਲਾਈ محکمہ ਜੰਗਲਾਤ محکمہ ਹਰ ਕਿਸੇ ਦਾ محکمہ ਹਰ ਕਿਸ ਤਰ੍ਹਾਂ ਦਾ ਜਿਹੜਾ محکمہ ਉਹਦਾ ਕੋਈ ਨਾ ਕੋਈ ਸੰਬੰਧਿਤ ਅਧਿਕਾਰੀ ਜਿਹੜਾ ਹੈ ਉਹ ਮੌਕੇ ਉਤੇ ਮੌਜੂਦ ਹੈ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜਾ ਹੈ ਜਿੰਨੀਆਂ ਸਾਡੀਆਂ ਪੈਨਸ਼ਨਾਂ ਵਾਲੇ ਇਹ ਉਸ ਦਾ ਸਟਾਲ ਹੈ ਉਸ ਤੋਂ ਬਾਅਦ ਜਿਹੜੇ ਤੁਸੀਂ ਆ ਜਾਂਦੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਪਿਛਲੇ ਸਮੇਂ 'ਚ ਉਹਨਾਂ ਦੇ ਵਿੱਚ ਇਹ ਰਾਸ਼ਨ ਕਾਰਡ ਦੇ ਵਿੱਚ ਕੋਈ ਉਸ ਦਾ ਸਟਾਲ ਹੈ ਇੱਧਰ ਜਦੋਂ ਤੁਸੀਂ ਆਉਂਦੇ ਹੋ ਇਹ ਪੀਡਬਲਯੂਡੀ ਮਹਿਕਮਾ ਪਿੰਡ ਦੇ ਵਿੱਚ ਜਾਂ ਕੋਈ ਵੀ ਡਵੈਲਪਮੈਂਟ ਦਾ ਕੰਮ ਹੋਣਾ ਉਹ ਹੈ ਉਸ ਤੋਂ ਬਾਅਦ ਬਿਜਲੀ ਮਹਿਕਮਾ ਤੁਹਾਡਾ ਕੋਈ ਬਿਜਲੀ ਬਿੱਲ ਦੇ ਵਿੱਚ ਜੇ ਕੋਈ ਦਿੱਕਤ ਹੈ ਨਵਾਂ ਮੀਟਰ ਕੋਈ ਵੀ ਕਿਸੇ ਵੀ ਤਰੀਕੇ ਨਾਲ ਬਿਜਲੀ ਮਹਿਕਮੇ ਨਾਲ ਸੰਬੰਧਿਤ ਕੰਮ ਹੈ ਤਾਂ ਉਸ ਦਾ ਸਟਾਲ ਹੈ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਲ ਸਪਲਾਈ ਤੇ ਸੈਨੀਟੇਸ਼ਨ ਮਹਿਕਮੇ ਦਾ ਪਾਣੀ ਦਾ ਕਨੈਕਸ਼ਨ ਹੈ ਪਿੰਡ ਦੇ ਵਿੱਚ ਪਾਣੀ ਦੀ ਦਿੱਕਤ ਹੈ ਉਸ ਦਾ ਸਟਾਲ ਹੈ ਉਸ ਤੋਂ ਬਾਅਦ ਜੋ ਜੋ ਕੰਮ ਪੰਜਾਬ ਦੇ ਸਾਂਝ ਕੇਂਦਰਾਂ ਚ ਤੇ ਸਹੂਬਿਦਾ ਕੇਂਦਰਾਂ ਚ ਹੁੰਦੇ ਸੀ ਉਸ ਦਾ ਸਟਾਲਿਸ ਤੋਂ ਇਲਾਵਾ ਜੰਗਲਾਤ ਮਹਿਕਮਾ ਸਿੱਖਿਆ ਮਹਿਕਮਾ ਹਰ ਤਰੀਕੇ ਦੇ ਹਰ ਸਬੰਧਿਤ ਜਿਹੜੇ ਅਧਿਕਾਰੀਓ ਇੱਥੇ ਬੈਠੇ ਤੁਸੀਂ ਦੇਖ ਸਕਦੇ ਹੋ ਤੇ ਪਿੰਡ ਦੇ ਸਾਰੇ ਲੋਕ ਵੀ ਇਕੱਠੇ ਹੋਏ ਆ ਅਸੀਂ ਇੱਥੋਂ ਸ਼ੁਰੂਆਮ ਕਰਨ ਜਾ ਰਹੇ ਹਾਂ ਤੇ ਇੱਕ ਕੋਸ਼ਿਸ਼ ਹੈ ਤੇ ਕੋਸ਼ਿਸ਼ ਕਰਾਂਗੇ ਫਿਰ ਇਸ ਨੂੰ ਹਰ 6 ਮਹੀਨੇ ਚ ਜਿਹੜਾ ਹੈ ਐਦਾਂ ਪਿੰਡ ਦੇ ਵਿੱਚ ਹੀ ਆ ਕੇ ਜਿਹੜਾ ਅਸੀਂ ਇਹ ਕੰਮ ਕਰ ਸਕੀਏ ਬਹੁਤ ਬਹੁਤ ਧੰਨਵਾਦ